ਨਮਸਕਾਰ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel chatoriNikko ਵਿੱਚ। ਉਮੀਦ ਕਰਦੀ ਹਾਂ ਸਾਰੇ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਗਰਮੀਆਂ ਦੀ ਮਸ਼ਹੂਰ ਸਬਜ਼ੀ ਬਣਾਵਾਂਗੇ ਵੈਂਗਣੀ, ਜਿਹਨੂੰ ਕਿ ਬੜੇ ਸਾਰੇ ਲੋਕ ਚਾਅ ਨਾਲ ਖਾਂਦੇ ਹੈਗੇ ਆ ਤੇ ਕੁਝ ਬੱਚਿਆਂ ਨੂੰ ਪਸੰਦ ਵੀ ਨਹੀਂ ਹੁੰਦੀ। ਇਹਦੇ ਲਈ ਆਪਾਂ ਵੈਂਗਣੀ ਲੈ ਲਈ ਸੀ ਬਰੀਕ ਲੰਬੀ ਜਿਹੜੀ ਸੀ, ਤੇ ਇਹਨੂੰ ਆਪਾਂ ਇੱਕਦਮ ਮਸਾਲੇਦਾਰ ਬਣਾਵਾਂਗੇ ਕਿਉਂਕਿ ਇਹ ਭਰਵੀਂ ਨਹੀਂ ਬਣਾ ਸਕਦੇ ਆਪਾਂ ਜ਼ਿਆਦਾ ਪਤਲੀਆਂ ਹੋਣ ਕਰਕੇ, ਤਾਂ ਇਹਨੂੰ ਆਪਾਂ ਭਰਵੀਆਂ ਦੇ ਤਰ੍ਹਾਂ ਹੀ ਸਵਾਦ ਨਾਲ ਇੱਕਦਮ ਮਸਾਲੇਦਾਰ ਬਣਾਵਾਂਗੇ। ਇਹਦੇ ਲਈ ਆਪਾਂ ਪਿਆਜ਼ ਕੱਟ ਲਏ ਹੋਏ ਲੰਬੇ, ਲਸਣ ਅਦਰਕ ਕੱਟ ਲਿਆ ਬਰੀਕ ਤੇ ਵੈਂਗਣੀ ਲੰਬੀ ਕੱਟ ਲਈ, ਤੇ ਆਲੂ ਵੀ ਆਪਾਂ ਲੰਬੀ ਸ਼ੇਪ ਵਿੱਚ ਹੀ ਕੱਟੇ ਆ। ਤੇਲ ਗਰਮ ਕਰਕੇ ਉਹਦੇ ਵਿੱਚ ਆਪਾਂ ਕੱਟੀ ਹੋਈ ਲੰਬੀ ਵੈਂਗਣੀ ਪਾਵਾਂਗੇ ਤੇ ਚੰਗੀ ਤਰ੍ਹਾਂ ਉਹਨਾਂ ਨੂੰ ਗਰਮ ਤੇਲ ਦੇ ਵਿੱਚ ਪਕਾਵਾਂਗੇ। ਇਹਨੂੰ ਆਪਾਂ ਗੋਲਡਨ ਬਰਾਊਨ ਹੀ ਕਰਾਂਗੇ, ਜ਼ਿਆਦਾ ਸੇਕਣਾ ਵੀ ਨਹੀਂ ਤੇ ਜ਼ਿਆਦਾ ਕੱਚੀਆਂ ਵੀ ਨਹੀਂ ਰੱਖਣੀਆਂ, ਸਿਰਫ ਇਹਨਾਂ ਦਾ ਥੋੜ੍ਹਾ ਜਿਹਾ ਕਲਰ ਜਿੰਨਾ ਚਿਰ ਚੇਂਜ ਹੋ ਜੇ ਉਦੋਂ ਤੱਕ ਹੀ ਪਕਾਉਣਾ। ਉਸ ਤੋਂ ਬਾਅਦ ਇੱਕ ਪਲੇਟ ਵਿੱਚ ਕੱਢ ਲਾਂਗੇ। ਤੇ ਤੁਸੀਂ ਕਲਰ ਵੇਖੋ ਕਿੰਨਾ ਵਧੀਆ ਬਣ ਗਿਆ ਹੋਇਆ ਇਹਨਾਂ ਦਾ, ਗੋਲਡਨ ਬਰਾਊਨ ਹੋ ਗਈਆਂ। ਉਸੇ ਗਰਮ ਤੇਲ ਦੇ ਵਿੱਚ ਆਪਾਂ ਜੀਰੇ ਦਾ ਤੜਕਾ ਲਾਵਾਂਗੇ, ਵਿੱਚ ਦੋ ਹਰੀਆਂ ਮਿਰਚਾਂ ਪਾਵਾਂਗੇ, ਅਦਰਕ ਤੇ ਲਸਣ ਪਾਵਾਂਗੇ ਬਰੀਕ ਕੱਟਿਆ ਹੋਇਆ, ਚੰਗੀ ਤਰ੍ਹਾਂ ਹਿਲਾਵਾਂਗੇ। ਉਸ ਤੋਂ ਬਾਅਦ ਆਪਾਂ ਕੱਟੇ ਹੋਏ ਪਿਆਜ਼ ਪਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਅਗਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਤੇ ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਹੋਰ ਕਿੱਦਾਂ ਦੀਆਂ ਵੀਡੀਓਜ਼ ਚਾਹੀਦੀਆਂ ਹੈਗੀਆਂ ਰੈਸਪੀਜ਼ ਦੇ ਵਿੱਚ, ਤੇ ਅਸੀਂ ਉੱਦਾਂ ਦੀ ਰੈਸਪੀ ਬਣਾ ਕੇ ਤੁਹਾਨੂੰ ਦਿਖਾਵਾਂਗੇ। ਉਸ ਤੋਂ ਬਾਅਦ ਆਪਾਂ ਕੱਟੇ ਹੋਏ ਆਲੂ ਪਾਵਾਂਗੇ, ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਸਵਾਦ ਅਨੁਸਾਰ ਨਮਕ ਪਾਵਾਂਗੇ ਤੇ ਹਲਦੀ ਪਾ ਲਾਂਗੇ। ਇਹਨੂੰ ਆਪਾਂ ਨਮਕ ਤੇ ਹਲਦੀ ਨਾਲ ਹੀ ਪਹਿਲਾਂ ਪਕਾਵਾਂਗੇ। ਉਸ ਤੋਂ ਬਾਅਦ ਆਪਾਂ ਜਦੋਂ ਵਿੱਚ ਵੈਂਗਣੀ ਪਾਵਾਂਗੇ ਨਾ ਫਰਾਈ ਕੀਤੀ ਹੋਈ, ਉਸ ਤੋਂ ਬਾਅਦ ਬਾਕੀ ਮਸਾਲੇ ਬਾਅਦ 'ਚ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨਾਂ ਨੂੰ।
ਉਸ ਤੋਂ ਬਾਅਦ ਆਪਾਂ ਇਹਨੂੰ ਤੇਜ਼ ਅੱਗ 'ਤੇ ਦੋ ਕੁ ਮਿੰਟ ਢੱਕ ਕੇ ਪਕਾਵਾਂਗੇ ਤਾਂ ਜੋ ਚੰਗੀ ਤਰ੍ਹਾਂ ਆਲੂ ਪੱਕ ਜਾਣ। ਆਲੂ ਪੱਕ ਗਏ, ਹੁਣ ਆਪਾਂ ਵਿੱਚ ਜਿਹੜੀ ਤਲੀ ਹੋਈ ਵੈਂਗਣੀ ਸੀ ਉਹ ਪਾ ਦਾਂਗੇ। ਉਸ ਤੋਂ ਬਾਅਦ ਮਸਾਲਾ ਤੇ ਮਿਰਚਾਂ ਪਾ ਦਾਂਗੇ ਆਪਦੇ ਟੇਸਟ ਦੇ ਅਕੋਰਡਿੰਗ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਢੱਕ ਕੇ ਪਕਾਵਾਂਗੇ ਇਹਨੂੰ ਦੋ ਕੁ ਮਿੰਟ ਲਈ। ਤੇ ਤੁਸੀਂ ਵੇਖੋ ਕਿੰਨੀ ਵਧੀਆ ਬਣ ਕੇ ਵੈਂਗਣੀ ਤੇ ਆਲੂ ਕਿੰਨੇ ਵਧੀਆ ਤਿਆਰ ਹੋਏ, ਇੱਕਦਮ ਮਸਾਲੇਦਾਰ ਸਬਜ਼ੀ ਬਣੀ ਹੈਗੀ ਆ। ਅਗਰ ਆਪਣੇ ਕੋਲ ਹੈ ਨਾ ਜੇ ਦੂਸਰੀ ਵੱਡੀ ਵੈਂਗਣੀ ਨਹੀਂ ਹੈਗੀ ਕਿ ਭਰਵੀਂ ਵੈਂਗਣੀ ਦੇ ਸਾਈਜ਼ ਦੀਆਂ ਨਹੀਂ ਹੈਗੀਆਂ, ਤਾਂ ਆਪਾਂ ਇਹਨਾਂ ਨੂੰ ਕੱਟ ਕੇ ਵੀ ਭਰਵੀਂ ਵੈਂਗਣੀ ਤਰ੍ਹਾਂ ਹੀ ਬਣਾ ਸਕਦੇ ਹਾਂ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਤੇ ਇਹਦਾ ਟੇਸਟ ਬਿਲਕੁਲ ਭਰਵੀਂ ਵੈਂਗਣੀ ਤਰ੍ਹਾਂ ਹੀ ਆਊਗਾ। ਤੇ ਇਹ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ, ਇੱਕਦਮ ਮਸਾਲੇਦਾਰ ਸੀਗੀ। ਤੁਸੀਂ ਇਸ ਨੂੰ ਲੱਸੀ ਦਹੀਂ ਨਾਲ ਜ਼ਰੂਰ ਟਰਾਈ ਕਰਿਓ ਜਦੋਂ ਖਾਣਾ ਖਾਓ, ਬਹੁਤ ਟੇਸਟੀ ਬਣੀ ਸੀ ਸਬਜ਼ੀ। ਤੇ ਤੁਸੀਂ ਦੇਖੋ ਕਿੰਨੀ ਵਧੀਆ ਲੱਗ ਰਹੀ ਹੈ ਤੇ ਸਬਜ਼ੀ ਦਾ ਕਲਰ ਵੀ ਵੇਖੋ ਕਿੰਨਾ ਵਧੀਆ। ਹੋਰ ਰੈਸਪੀਜ਼ ਦੀ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਇਸ ਤਰ੍ਹਾਂ ਸਬਜ਼ੀ ਜ਼ਿਆਦਾ ਆਇਲੀ ਵੀ ਨਹੀਂ ਬਣੀ ਤੇ ਬਹੁਤ ਟੇਸਟੀ ਬਣੀ ਸੀ। ਧੰਨਵਾਦ ਸਾਰਿਆਂ ਦਾ।